ਕਿ ਕੱਲੇ ਬਹੁਤ ਮੰਦਪਾ ਕੀ ਖਬਰ ਔਰ ਇੱਕ ਘਟਨਾ ਹੋਈ ਸੀ ਜੇਦੇਚ ਇੱਕ 60 ਸਾਲ ਦਾ ਬਜ਼ੁਰਗ ਬਾਏ ਦਾ ਨੇਮ ਆਫ ਪਿਆਰਾ ਸਿੰਘ ਸਨ ਆਫ ਗੋਦੀਪ ਸਿੰਘ ਉਹਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਟਾਪ ਸ਼ੇਡ ਸਿੰਘ ਵਾਲਾ ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟਿਫਿਕ ਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ जिमेंमेन मिली तो सारे सीनियर अफसर मौके पहुंचे डॉग स्कॉड भी पहुंचा फोरेंसिक टीम भी उसे पहुंची जसमीत सिंह इनकलूडिंग डीएसपी डी डीएसपी सब डिविजन और एस एच ओ सादिक इंचार्ज सीआईए इन्हें वकमा ने बहुत मेहनत करते हुए पूरे केस की गुत्थी जी है सुलझा ली ਇਸ ਕੇਸ ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਐਫ ਆਈ ਆਰ ਨੰਬਰ 54 ਅੰਡਰ ਸੈਕਸ਼ਨ 103 ਸਬਸੈਕਸ਼ਨ 3 ਉਬਲੀਕ 5 ਪੀਐਸ ਸਾਦਕ ਔਰ ਫਾਈਨਲੀ ਸ਼ਾਮ ਤੱਕ ਇਨ ਲੈਸ ਥੈਨ ਇਨ ਫੈਕਟ ਆਈ ਊਡ ਸੇ ਨਾਟ ਈਵਨ 24 ਆਰਸ ਬਲਕਿ ਅਸੀਂ 12 ਘੰਟਿਆਂ ਚ ਹੀ ਜਿਹੜੀ ਮੇਨ ਕਲਪਰੇਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਅਨਫੋਰਚਨਟਲੀ ਇਹ ਜਿਹੜਾ ਡਿਸੀਜ਼ ਸੀ ਹੀ ਵਾਸ ਮਰਡਰਡ ਬਾਈ ਹਿਸ ਓਨ ਵਾਈਫ ਜਿਹੜੀ ਗਿਆਨਕੌਰ ਉਹਨੇ ਹੀ ਇਹਦਾ ਮਰਡਰ ਕੀਤਾ ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ ਇਹ ਇਹ ਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨਕੌਰ ਨੇ ਆਪਣੀਆਂ ਬੇਟੀਆਂ ਨੂੰ ਬਚਾਉਣ ਵਾਸਤੇ ਉਹਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ ਦੀ ਵਜ੍ਹਾ ਸੇ ਹੀ ਬਲੱਡ ਟੂ ਡੈਥ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ ਚ ਕੀਤਾ ਗਿਆ ਇੱਕ ਮਰਡਰ ਸੀ ਉਹਨਾਂ ਨੂੰ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਕਿਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਈਆਂ ਸੋ ਦ ਲੇਡੀ ਹੈਸ ਬੀਨ ਅਰੈਸਟਡ ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ ਇਹ ਜਿਹੜਾ ਜੀ ਘਰੇ ਜਿਹੜਾ ਘੋਟਨਾ ਜਿਹਨੂੰ ਅਸੀਂ ਕਹਿੰਦੇ ਆ ਉਹਦੇ ਨਾਲ ਹੀ ਵਾਰ ਕੀਤਾ ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ ਇਹਨੂੰ ਅਸੀਂ ਕ੍ਰਾਈਮ ਆਫ ਪੈਸ਼ਨ ਸੀ ਕਹਿ ਸਕਦੇ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੰਨੇ ਆ ਦੇਖਿਓ ਇਹ ਟਾਈਮ ਬਾਉਂਡ ਹੁੰਦਾ ਹੈ ਸਾਰਾ ਕੁਝ ਐਸ ਪਰ ਦਾ ਨਿਊ ਲਾਸ ਤਾਂ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਕੱਲੇ ਨਹੀਂ ਸੀ ਇਹਨਾਂ ਦੇ ਕੋਲ ਹੋਰ ਸੀ ਬਟ ਐਸ ਆਫ ਨਾਉ ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ ਅਗਰ ਹੋਗੀ ਤਾਂ ਦੈਨ ਵੀ ਬਿਲਕੁਲ ਮੈਨੂੰ ਕਿਦੋਂ ਕਤਲ ਹੋਇਆ ਕਿਉਂਕਿ ਸਵੇਰ ਮਾਰਨਿੰਗ ਕੱਲ ਨੂੰ ਪਤਾ ਲੱਗਿਆ ਸੀ ਕਿ ਰਾਤ ਨੂੰ ਜੀ ਦਿਸ ਟਾਈਮ ਲਾਈਨ ਇਸ ਕੀ ਇਹ ਹੀ ਮਤਲਬ अर्ਲੀ ਮਾਰਨਿੰਗ ਦੇ ਆਸ-ਪਾਸ ਹੀ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਵਾਪਰ ਰਿਹਾ ਹੈ ਯੈਸ ਦ ਰੀਅਲ ਫਾਦਰ ਹੀ ਵਾਸ ਟ੍ਰਾਈਂਗ ਟੂ ਯੂ نو ਡੂ ਸਮ ਸਮ ਬੈਡ ਐਕਟੀਵਿਟੀਜ਼ ਵਿਦ ਥੈਮ ਸੋ ਮਦਰ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਫਿਰ ਇਹਨਾਂ ਦਾ ਗੁੱਥਮ ਗੁੱਥਾ ਹੋਇਆ ਤਾਂ ਫਿਰ ਇਹ ਉਸ ਇੱਕ ਸਫਲ ਜੀ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ ਤੇ ਉਹ ਫਿਰ ਜਿਹੜਾ ਉਹਦੇ ਹੱਥ ਆਇਆ ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਿਰਤੇ ਵਾਰ ਹੋਇਆ। ਹੁਣ ਪਿੰਡ ਪਿੰਡੋ ਵੀ ਵੈਰੀਫਾਈ ਹੋਇਆ ਔਰ ਫਾਈਨਲੀ ਮਲਟੀਪਲ ਅਕਿਊਜ਼ਡ ਰਾਉਂਡ ਅਪ ਹੋਏ ਕੱਲ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ ਅਸੀਂ ਉਹਨੂੰ ਵੈਰੀਫਾਈ ਕੀਤਾ। ਕੜੀ ਤੋਂ ਕੜੀ ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ। ਇਦੇ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਕਿਉਂਕਿ ਇਹਦੇ ਵਿੱਚ ਛੋਟੇ ਬੱਚੇ ਇਨਵੋਲਡ ਹੈਗੇ ਸੋ ਵੀ ਵਾਂਟਡ ਟੂ ਬੀ ਐਕਸਟ੍ਰੀਮਲੀ ਸ਼ੋਰਨ ਬਿਫੋਰ ਮੇਕਿੰਗ ਅ ਸਟੇਟ ਬੱਚੇ ਮਾਈਨਰ ਹੈ ਜੀ ਜੀ ਦੋਨੋਂ ਮਾਈਨਰ ਹੈ ਜੀ ਹੁਣ ਕਿਸ ਦਾ ਅਧਿਕਾਰ ਦੇਖਿਏ ਵੀ ਆਰ ਐਜ਼ ਆਫ ਨਾਓ ਸੋ ਵੀ ਹੈਵ ਪ੍ਰੇਸਡ ਥਿਸ ਕੇਸ ਔਰ ਪ੍ਰੋਪਰ ਲੀਗਲ ਓਪੀਨੀਅਨ ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ ਕਿ ਜਿਹੜੀ ਮਦਰ ਹੈਗੀ ਉਹਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ gotam gotav aur usme ek ye ek attack hua so we will ensure ki justice is served police will try their best